माए तेरे पोतरे शीदि पा गये नीहा आखरी फते बुला गए। माए तेरे पोतरे शीदि पागये नी आखरी फते बुला गये जिन् हा एत न न करिी पोतया इंतजार ना പോത്യാണ ഹഡ് ശരിര നീ ഗേ നീഹ ആഖി ഫുല ഗേ മോതര ശ ഗീഹി ആഖി ഫുല ഗ ਪੋਤਿਆਂ ਦਾ ਜੋੜਾ ਨੀਹਾਂ ਚ ਖਲੋ ਗਿਆ ਪੋਤਿਆਂ ਦਾ ਜੋੜਾ ਨੀਹਾਂ ਚ ਖਲੋ ਗਿਆ ਵੱਡੇ ਨਾਲੋਂ ਪਹਿਲਾ ਛੋਟਾ ਓਲੇ ਹੋ ਗਿਆ ਵੱਡੇ ਨਾਲੋਂ ਛੋਟਾ ਪਹਿਲਾ ਓਲੇ ਹੋ ਗਿਆ ਵੱਡੇ ਨਾਲੋਂ ਛੋਟਾ ਪਹਿਲਾ ਓਲੇ ਹੋ ਗਿਆ ਧੀਗੀ ਸੀ ਦੀਵਾਰ ਦੋਵੇਂ ਥੱਲੇ ਆ ਗਏ ਨੀਹਾਂ ਵਿੱਚ ਆਖਰੀ ਫਤੇ ਬੁਲਾ ਗਏ ਡਿੱਗੀ ਸੀ ਦੀਵਾਰ ਦੋਵੇਂ ਥੱਲੇ ਆ ਗਏ ਨੀਹਾਂ ਵਿੱਚ ਆਖ ਦੀ ਫਤੇ ਬੁਲਾ ਗਏ بار بار ਡਿੱਗੀ ਸੀ ਦੀਵਾਰ ਜੋਰਦੀ بار بار ਡਿੱਗੀ ਸੀ ਦੀਵਾਰ ਜੋਰਦੀ ਜ਼ਾਲਮਾਂ ਦੇ ਅੱਗੇ ਜਿਵੇਂ ਹੱਥ ਜੋੜਦੀ ਜ਼ਾਲਮਾਂ ਦੇ ਅੱਗੇ ਜਿਵੇਂ ਹੱਥ ਜੋੜਦੀ ਅਸ ਦੇਸੀ ਲਾਲ ਮੌਤ ਨੂੰ ਰਵਾ ਗਏ ਨੀਹਾ ਵਿੱਚ ਆਖਰੀ ਫਤੇ ਬੁਲਾ ਗਏ ਅਸ ਦੇਸੀ ਲਾਲ ਮੌਤ ਨੂੰ ਰਵਾ ਗਏ ਨੀਹਾ ਵਿੱਚ ਆਖਰੀ ਫਤੇ ਬੁਲਾ ਗਏ ਦਮ ਕੁੱਟਿਆ ਸੀਤਾ ਬੇਹੋਸ਼ ਹੋ ਗਏ ਦਮ ਕੁੱਟਿਆ ਸੀਤਾ ਬੇਹੋਸ਼ ਹੋ ਗਏ ਗੂੰਜ ਦੇ ਜੇਕਾਰੇ ਸੀ ਖਾਮੋਸ਼ ਹੋ ਗਏ ਗੂੰਜ ਦੇ ਜੇਕਾਰੇ ਸਿੱਖામੂਸ਼ ਹੋ ਗਏ ਗੂੰਜ ਦੇ ਜੇਕਾਰੇ ਸਿੱਖામੂਸ਼ ਹੋ ਗਏ ਤਰਤੀ ਤੇ ਸਿੱਖੀਆਂ ਗੂੰਜਾਂ ਪਾ ਗਏ ਤਰਤੀ ਤੇ ਸਿੱਖੀਆਂ ਗੂੰਜਾਂ ਪਾ ਗਏ ਮਾਏ ਤੇਰੇ ਪੋਤਰੇ ਸ਼ਹੀਦੀ ਪਾ ਗਏ ਮਾਏ ਤੇਰੇ ਪੋਤਰੇ ਸ਼ਹੀਦੀ ਪਾ ਗਏ ਮਾਏ ਤੇਰੇ ਪੁੱਤਰੇ ਸ਼ਹੀਦੀ ਪਾ ਗਏ